ਸੁਲਤਾਨਪੁਰ ਲੋਧੀ ਦੇ ਵਿੱਚ ਨਗਰ ਕੀਰਤਨ ਦੌਰਾਨ ਉਸ ਵੇਲੇ ਗੁੰਡਾਗਰਦੀ ਦੇਖਣ ਨੂੰ ਮਿਲੀ, ਜਦੋਂ ਨਗਰ ਕੀਰਤਨ ਦੇ ਵਿੱਚ ਕਿਰਪਾਨਾਂ ਚੱਲ ਪਈਆਂ, ਜਿਨ੍ਹਾਂ ਦਾ ਕਿ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਇਆ। ਤੁਸੀਂ ਵੀ ਨਜ਼ਰ ਮਾਰ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਿੰਘਾਂ ਦੇ ਵਿਚਕਾਰ ਅਤੇ ਹੋਰ ਨੌਜਵਾਨਾਂ ਦੇ ਵਿਚਕਾਰ ਲੜਾਈ ਝਗੜਾ ਹੁੰਦਾ ਨਜ਼ਰ ਆ ਰਿਹਾ ਤੇ ਇੱਕ ਦੂਜੇ ਦੇ ਉੱਤੇ ਹਮਲਾ ਕਰਦੇ ਵੀ ਦਿਖਾਈ ਦੇ ਰਹੇ ਨੇ। ਮਾਮਲਾ ਕੀ ਸੀ, ਉਹ ਵੀ ਦੱਸਾਂਗੇ, ਨਜ਼ਰ ਤਸਵੀਰਾਂ ਤੇ ਮਾਰਦੇ ਹਾਂ। ਦੱਸ ਦਈਏ ਕਿ ਸੁਲਤਾਨਪੁਰ ਲੋਧੀ ਵਿਖੇ ਇਤਿਹਾਸਿਕ ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ ਤੋਂ ਨਗਰ ਕੀਰਤਨ ਦੀ ਆਰੰਭਤਾ ਕੀਤੀ ਗਈ ਸੀ, ਜਿਸ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਖਲਾਲ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਹੋਏ ਇੱਥੇ ਜਿਹੜਾ ਕਿ ਲੜਾਈ ਝਗੜਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਨਗਰ ਕੀਰਤਨ ਦੇ ਦੌਰਾਨ ਜਦੋਂ ਚੌਂਕ ਚੇਲਿਆਂ ਦੇ ਨਜ਼ਦੀਕ ਗਤਕਾ ਖੇਡ ਰਹੇ ਨੌਜਵਾਨਾਂ ਦੇ ਨਾਲ ਕੁਝ ਨੌਜਵਾਨ ਆਪਣੇ ਮੋਟਰਸਾਈਕਲ ਦੀਆਂ ਰੇਸਾਂ ਦੇ ਰਹੇ ਸੀ ਅਤੇ ਸੜਕ ਪਾਰ ਕਰਨਾ ਚਾਹੁੰਦੇ ਸੀ, ਜਿਸ ਨੂੰ ਨਗਰ ਕੀਰਤਨ ਦੇ ਵਿੱਚ ਸ਼ਾਮਿਲ ਇੱਕ ਗਤਕਾ ਖਿਡਾਰੀ ਵੱਲੋਂ ਕਥਿਤ ਤੌਰ ਤੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਮਾਹੌਲ ਗਰਮਾ ਗਿਆ ਤੇ ਦੋਹੇ ਧਿਰਾਂ ਆਪਸ ਵਿੱਚ ਹੱਥੋਂ ਪਾਈ ਹੋ ਗਈਆਂ ਤੇ ਇੱਥੇ ਕਿਰਪਾਨਾਂ ਚੱਲੀਆਂ। ਆਓ ਸੁਣਦੇ ਹਾਂ ਕਿ ਜ਼ਖਮੀ ਦਾ ਕੀ ਕਹਿਣਾ।
ਵੀਰੇ, ਆਪਣਾ ਸਮੀਤ ਸਿੰਘ ਵਾ ਤੇ ਨਗਰ ਕੀਰਤਨ ਬਾਬਾ ਜੀਵਨ ਸਿੰਘ ਤੇ ਬਾਬਾ ਸੰਗਤ ਸਿੰਘ ਜੀ ਦੇ ਸ਼ਹੀਦਾਂ ਦੀ ਯਾਦ ਵਿੱਚ ਗੁਰਦੁਆਰਾ ਸ਼੍ਰੀ ਸੰਤਘਾਟ ਸਾਹਿਬ ਤੋਂ ਅੱਜ ਕੱਢਿਆ ਜਾ ਰਿਹਾ ਸੀ, ਜਿਸ ਵਿੱਚ ਆਪਣੀ ਗਤਕਾ ਖੇਡਣ ਦੀ ਡਿਊਟੀ ਲੱਗੀ ਸੀ। ਤੇ ਗਤਕਾ ਇਹ ਮੁੰਡੇ ਸੀ ਹੁੱਲੜਬਾਜ਼, ਨਸ਼ਾ ਕੀਤਾ ਪਿਆ ਤੇ ਇਹ ਨਾ ਬੁਲਟ ਉੱਤੇ ਨਿਆਣਿਆਂ ਦੇ ਚਾੜੀ ਲਿਆਉਣ ਨਗਰ ਕੀਰਤਨ ਵਿੱਚ, ਮਤਲਬ ਹੁੱਲੜਬਾਜ਼ੀ ਕਰਦੇ ਸੀ। ਪਹਿਲਾਂ ਹੀ ਮਤਲਬ ਇਹ ਸੋਚ ਵਿੱਚ ਆਏ ਹੁੱਲੜਬਾਜ਼ੀ ਦੀ ਤੇ ਉੱਤੇ ਬੁਲਟ ਚਾੜੀ ਜਾਣ, ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਵੀਰ ਜੀ ਦੋ ਮਿੰਟ ਸਬਰ ਕਰੋ, ਮਤਲਬ ਇੱਦਾਂ ਨਾ ਕਰੋ, ਤੁਹਾਨੂੰ ਲੰਘਾ ਦਿੰਦੇ, ਰੁਕ ਜਾਓ, ਪਹਿਲਾਂ ਸੰਗਤ ਲੰਘ ਜਾਵੇ। ਉਧਰ ਦੂਸਰੀ ਸਾਈਡ ਸੀ ਹੋਰ ਵੀ ਲੰਘਦੇ ਪਏ ਸੀ ਤੇ ਉਹ ਬੁਲਟ ਦੀਆਂ ਰੇਸਾਂ ਦਈ ਜਾਵੇ। ਮੈਂ ਕਿਹਾ ਵੀਰ ਸਬਰ ਕਰੋ, ਕਹਿੰਦਾ ਸਾਡੇ ਕੋਲ ਨਹੀਂ ਸਬਰ ਸੁਬਰ ਹੈਗਾ। ਤੇ ਮੈਂ ਇਹਨੂੰ ਫਿਰ ਬੇਨਤੀ, ਮੈਂ ਕਿਹਾ ਇੱਦਾਂ ਨਾ ਗਲਤ ਨਾ ਬੋਲੋ। ਤੇ ਉਹਨੇ ਸਿੱਧਾ ਹੀ ਫਿਰ ਦਾੜੀ ਨੂੰ ਹੱਥ ਪਾਇਆ ਤੇ ਮਤਲਬ ਫਿਰ ਉਹਨਾਂ ਦੇ ਸੱਤ ਅੱਠ ਉਹਨੇ ਮੁੰਡਿਆਂ ਨੂੰ ਹੋਰ ਫੋਨ ਕਰ ਲਿਆ ਤੇ ਉਹਨਾਂ ਨੇ ਖੰਡੇ ਮਾਰਨੇ ਸ਼ੁਰੂ ਕਰ ਦਿੱਤੇ। ਸੱਟਾਂ ਲੱਗੀ, ਉਹਨਾਂ ਨੇ ਖੰਡੇ ਮਾਰਨੇ, ਧੌਣ ਤੇ ਖੰਡੇ ਮਾਰੇ, ਗੋਡੇ ਤੇ, ਤੇ ਸੱਤ ਅੱਠ ਜਣੇ ਹੈਗੇ ਸੀ, ਬਾਕੀ ਹੋਰ ਮੁੰਡੇ ਪਿੱਛੇ ਉਹਨਾਂ ਨੇ ਇੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਸੱਤ ਅੱਠ ਜਣੇ। ਤੇ ਧੌਣ ਤੇ ਉਹਨਾਂ ਨੇ ਖੰਡਾ ਮਾਰਿਆ, ਬਾਹਾਂ ਤੇ, ਮਤਲਬ ਉਹਨਾਂ ਨੇ ਉਹਨਾਂ ਨੂੰ ਕੋਈ ਡਰ ਨਹੀਂ ਸੀ। ਮਤਲਬ ਉਹਨਾਂ ਨੇ ਇੱਕ ਸਾਡੀ ਬੇਅਦਬੀ ਨਗਰ ਕੀਰਤਨ ਦੀ ਕੀਤੀ, ਉਹਨਾਂ ਨੂੰ ਕੋਈ ਡਰ ਨਹੀਂ ਸੀ ਕਿਸੇ ਦਾ। ਇਹ ਸਿੱਖਾਂ ਵਾਸਤੇ ਮਤਲਬ ਬਹੁਤ ਘਾਟੇ ਵਾਲੀ ਗੱਲ ਵਾ ਤੇ ਜਥੇਬੰਦੀਆਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਮਤਲਬ ਤੁਰੋ ਨਾਲ ਤੇ ਮਤਲਬ ਇਹ ਠੀਕ ਨਹੀਂ ਕੀਤਾ ਉਹਨਾਂ ਨੇ ਜੋ ਵੀ ਕੀਤਾ। ਇਹ ਸਿੱਖ ਕੌਮ ਦੀ ਬਹੁਤ ਬਦਨਾਮੀ ਵਾਲੀ ਗੱਲ ਵਾ। ਬਹੁਤ ਮਤਲਬ ਆਪਣਾ ਉਹਨਾਂ ਨੇ ਦਿਖਾ ਦਿੱਤਾ ਕਿ ਮਤਲਬ ਤੁਸੀਂ ਕਰ ਕਿਸੇ ਜੋਗੇ ਨਹੀਂ ਗੇ।
ਹਾਂਜੀ ਡਾਕਟਰ ਸਾਹਿਬ, ਕੀ ਗੱਲਬਾਤ ਹੋਈ ਜਿਹੜਾ ਇਹ ਪੇਸ਼ੈਂਟ ਹੁਣੀ ਆਏ ਨੇ ਐਮ ਸਿੰਘ ਇੱਧਰ?
ਹਾਂਜੀ, ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਦੀ ਲੜਾਈ ਹੋਈ ਹੈ ਇੱਥੇ ਸੁਲਤਾਨਪੁਰ ਏਰੀਆ 'ਚ ਹੀ, ਤੇ ਹੁਣ ਇਸ ਟਾਈਮ ਸਾਡੇ ਕੋਲ ਦਾਖਲ ਹੈ ਤੇ ਜੇਰੇ ਇਲਾਜ ਹੈਗੇ ਆ। ਸਟੇਬਲ ਹੈ ਪੇਸ਼ੈਂਟ, ਕਲੀਨਿਕਲੀ ਪੇਸ਼ੈਂਟ ਸਟੇਬਲ ਹੈਗਾ।
ਕੀ ਨਾਮ ਪੇਸ਼ੈਂਟ ਦਾ?
ਪੇਸ਼ੈਂਟ ਦਾ ਨਾਮ ਸੁਮਿਤ ਸਿੰਘ ਹੈ।
ਦੂਸਰੇ ਪਾਸੇ ਉਕਤ ਨੌਜਵਾਨਾਂ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਝੂਠਾ ਤੇ ਬੇਬੁਨਿਆਦ ਦੱਸਿਆ। ਉਹਨਾਂ ਕਿਹਾ ਕਿ ਅਸੀਂ ਕਿਸੇ ਪ੍ਰਕਾਰ ਦੀ ਕੋਈ ਵੀ ਬੇਅਦਬੀ ਨਹੀਂ ਕੀਤੀ ਹੈ ਅਤੇ ਕਿਸੇ ਨਾਲ ਕੋਈ ਵੀ ਲੜਾਈ ਝਗੜਾ ਨਹੀਂ ਕੀਤਾ, ਉਲਟਾ ਉਹਨਾਂ ਨੌਜਵਾਨਾਂ ਦੇ ਵੱਲੋਂ ਸਾਡੇ ਤੇ ਹਮਲਾ ਕੀਤਾ ਗਿਆ।
ਕਹਿੰਦੇ ਇਦਾਂ ਹੋਇਆ ਨਾ, ਇਹ ਮੁੰਡਾ ਜਦੋਂ ਸਾਨੂੰ ਫੋਨ ਲਾਇਆ ਉਦੋਂ ਇਹਨੂੰ ਮੈਂ ਦੇਖਿਆ ਜਾ ਕੇ ਕਿ ਇਹ ਅਸਲ 'ਚ ਇਹ ਗੱਲ ਇਹਨਾਂ ਹਾਦਸਾ ਵਾਪਰਿਆ ਨਹੀਂ। ਉੱਥੇ ਖੁਦ ਮੈਂ ਜਦੋਂ ਆਪ ਜਾ ਕੇ ਦੇਖਿਆ ਵਾ ਤੇ ਇਹਨੂੰ ਸਾਰਿਆਂ ਨੇ ਕਾਫੀ ਬੰਦੇ ਪਿੱਛੋਂ ਜਫਾ ਦਾ ਪਾ ਕੇ ਤੇ ਅੱਗੇ ਤੇ ਉਹ ਮੁੰਡਾ ਕੁੱਟਦਾ ਪਿਆ ਸੀ ਇਹਨੂੰ। ਠੀਕ ਹੈ, ਜਦੋਂ ਮੇਰੇ ਜਾਣ ਤੋਂ ਬਾਅਦ ਵੀ ਨਹੀਂ ਉਹ ਰੁਕਿਆ, ਫਿਰ ਉਹਨੂੰ ਮੈਂ ਥੋੜਾ ਪਰੇ ਸਾਈਡ ਤੇ ਕੀਤਾ ਤੇ ਜਿਹੜੇ ਮੇਨ ਮੋਤਵਾਰ ਬੰਦੇ ਸੀਗੇ ਨਾ ਉਹਨਾਂ ਦੇ, ਉਹਨਾਂ ਨੇ ਮੈਨੂੰ ਕਿਹਾ ਕਿ ਭਾਈ ਇਦਾਂ ਇਦਾਂ। ਮੈਂ ਕਿਹਾ ਦੇਖੋ ਮਹਾਰਾਜ ਦਾ ਦਿਹਾੜਾ ਵਾ, ਆਪਾਂ ਕਾਹਤੋਂ ਇਦਾਂ ਦੀ ਕੋਈ ਗੱਲਬਾਤ ਕਰਨੀ, ਪਰ ਮੈਂ ਕਿਹਾ ਤੁਹਾਡੇ ਬੰਦੇ ਨੂੰ ਇਹ ਚਾਹੀਦਾ ਵਾ, ਚਲੋ ਅਗਰ ਆਪਾਂ ਕਿਸੇ ਨੂੰ ਰੋ- ਰੋਕ ਵੀ ਰਹੇ ਨਾ ਤੇ ਨਿਮਰਤਾ ਸਹਿਤ ਰੋਕੋ, ਉਸ ਤੋਂ ਬਾਅਦ ਨਹੀਂ ਰੋਕਦਾ ਫੇਰ ਜੋ ਮਰਜ਼ੀ ਕਰੋ। ਤੁਸੀਂ ਜੇ ਸਿੱਧਾ ਜਾਂਦੇ ਆ ਬੋਲੋਗੇ, ਉਹਨੂੰ ਰੋਲਾ ਪਾਓਗੇ ਕਿ ਇਦਾਂ ਇਦਾਂ, ਤਾਂ ਫੇਰ ਬੰਦਾ ਵੀ ਚਲੋ ਕੀ ਕਰੇ ਹੁਣ ਉੱਥੇ। ਜੇ ਉਦੋਂ ਬਾਅਦ ਹੀ ਦੁਬਾਰਾ ਗੱਲ ਪੈ ਗਿਆ, ਚਲੋ ਮੇਰੇ ਜਾਣ ਤੋਂ ਬਾਅਦ ਮੈਨੂੰ ਮੈਨੂੰ ਪਤਾ ਮੈਂ ਕਿੱਦਾਂ ਨੂੰ ਕਢਾ ਕੇ ਲਿਆਇਆ ਜਾਂ ਕਿੱਦਾਂ ਨਹੀਂ, ਹਨਾ। ਉਸ ਤੋਂ ਬਾਅਦ ਚਲੋ ਮਹਾਰਾਜ ਸਾਡਾ ਵੀ ਸਾਂਝਾ ਸਾਰਿਆਂ ਦਾ ਹੀ, ਸੋ ਹਮੇਸ਼ਾ ਰੋਜ਼ ਬੇਰ ਸਾਹਿਬ ਸਾਰੇ ਮੱਥਾ ਟੇਕਣ ਜਾਈਦਾ ਵਾ, ਨਾਲੇ ਇਹਨਾਂ ਦਾ ਵੀ ਓਨਾ ਹੀ ਅ- ਅਧਿਕਾਰ ਆ, ਸਾਡਾ ਵੀ ਓਨਾ ਸਾਰਿਆਂ ਦਾ, ਹਨਾ। ਮਹਾਰਾਜ ਦਾ ਇੱਕ ਹੋਇਆ, ਹਾਂ ਇਹ ਮੰਨਦੇ ਕਿ ਹੋਇਆ ਜੋ ਹੋਇਆ ਗਲਤ ਹੋਇਆ, ਪਰ ਅਗਰ ਉਹ ਉਹ ਹੋ ਸਕਦਾ ਅਗਰ ਉਹਨਾਂ ਵੱਲੋਂ ਨਿਮਰਤਾ ਸਹਿਤ ਕਿਹਾ ਜਾਂਦਾ ਤੇ ਸਾਡਾ ਬੰਦਾ ਵੀ ਉੱਥੇ ਪਹਿਲੀ ਗੱਲ ਤਾਂ ਕਿਹਾ ਖੜਾ ਸਾਈਡ ਤੇ ਸੀਗਾ, ਅਗਰ ਉਹਨਾਂ ਥੋੜਾ ਜਿਹਾ ਲੱਗਾ ਕਿ ਨਹੀਂ ਸਾਈਡ ਤੇ ਤਾਂ ਕਹਿ ਕੇ ਪਿਆਰ ਨਾਲ ਸਾਈਡ ਤੇ ਕਰਾ ਦਿੰਦੇ, ਬਟ ਫਿਰ ਵੀ ਚਲੋ ਜਿੱਦਾਂ ਉਹਨਾਂ ਨੇ ਥੋੜਾ ਗੁੱਸੇ 'ਚ ਬੋਲਿਆ ਕੁਝ ਹੋਇਆ, ਮੁੰਡਾ ਹਲਕੀ ਜਿਹੀ ਕੋਈ ਉਮਰ ਦਾ ਉਹ ਸ਼ਾਇਦ ਬੋਲਿਆ, ਬਾਕੀ ਜਿਹੜੇ ਸਿਆਣੇ ਬੰਦੇ ਸੀ ਉਹਨਾਂ ਨੇ ਬਿਲਕੁਲ ਜੈਨੂਇਨ ਗੱਲ ਸਾਡੇ ਨਾਲ ਕੀਤੀ ਜਿਹੜੀ ਬਣਦੀ ਸੀ। ਉਸ ਤੋਂ ਬਾਅਦ ਚਲੋ ਅਸੀਂ ਇਹਨੂੰ ਲੈ ਕੇ ਆਂਦਾ ਜੋ ਮਰਜ਼ੀ ਆ, ਉਦੋਂ ਇਹਨੂੰ ਜਦੋਂ ਪਿੱਛੋਂ ਸਾਰੇ ਬੰਨੋਂ ਜੱਫੇ ਪਏ, ਦਾੜਾ ਕਿਹੜੇ ਬੰਨੋਂ ਪੱਟ ਦੂਗਾ ਮੁੰਡਾ, ਉਹ ਤਾਂ ਮੁੰਡਾ ਹੀ ਹਲਕੀ ਜਿਹੀ ਉਮਰ ਦਾ ਵਾ, ਜਿਹੜਾ ਮੁੰਡਾ ਜਿ- ਜਿਹਦੀ ਕਹਿਣ ਦੇ ਲੜਾਈ ਹੋਈ ਆ, ਉਹ ਮੈਨੂੰ ਤਾਂ ਹੁਣ ਵੀ ਨਹੀਂ ਪਛਾਣ ਮੁੰਡਾ ਕਿਹੜਾ ਵਾ, ਬਟ ਚਲੋ ਇਹਦੇ ਕਹਿਣ ਦੇ ਹਿਸਾਬ ਨਾਲ ਉਹ ਮੁੰਡਾ ਜਿਹੜਾ ਸੀਗਾ ਉਹ ਹਲਕੀ ਜਿਹੀ ਉਮਰ ਦਾ ਮੁੰਡਾ, ਉਹਦੇ ਕੋਈ ਦਾੜੀਆਂ ਏਦਾਂ ਕੋਈ ਗੱਲ ਹੋ ਗਈ, ਅਸੀਂ ਬੈਠੇ ਆ, ਕੋਈ ਗੱਲਬਾਤ ਨਹੀਂ। ਮ, ਆਪਣੇ ਸੀਸੀਟੀਵੀ ਦੇ ਵਿੱਚ ਜਿੱਦਾਂ ਹੋਗਾ ਸਾਰਾ ਸਾਰਾ ਕੁਝ ਕੈਦ ਹੋਇਆ ਨਾ, ਉਹਦੇ ਅਕੋਰਡਿੰਗ ਜਿੱਦਾਂ ਵੀ ਹੈਗਾ ਬਣਦਾ ਜੋ ਵੀ ਹੁੰਦਾ ਇੱਕ ਦੂਜੇ ਤੇ ਕੀਤਾ ਜਾਵੇ।
ਨਾਮ ਭਾਈ ਰੋਹਨ ਹੈ। ਮੈਂ ਹਨਾ ਠੰਡਾ ਲੈਣ ਜਾ ਰਿਹਾ ਸੀ ਤੇ ਭਾਈ ਉਹਨਾਂ ਨੇ ਮੈਨੂੰ ਭੇਜਿਆ, ਕਹਿੰਦੇ ਜਾ ਠੰਡਾ ਲੈ ਆ। ਮੈਂ ਉੱਥੇ ਗਿਆ, ਉੱਥੇ ਨਗਰ ਕੀਰਤਨ ਜਾ ਰਿਹਾ ਸੀ ਤੇ ਉਹ ਮੈਨੂੰ ਕਹਿੰਦੇ ਅੱਗੇ ਲੈ ਜਾ ਅੱਗੇ, ਤੇ ਮੈਂ ਅੱਗੇ ਲੈ ਗਿਆ ਤੇ ਸਾਈਡ ਤੇ ਮੋਟਰਸਾਈਕਲ ਤੇ ਇਹ ਇੱਕ ਵ- ਸਿੱਖ ਸੀ ਗਿਆਨੀ, ਤੇ ਉਹਨੇ ਪਤਾ ਕੀ ਕੀਤਾ, ਮੈਂ ਕਹਿੰਦਾ ਸਾਈਡ ਤੇ ਲਾ ਲਾ, ਤੈਨੂੰ ਜ਼ਿਆਦਾ ਅੱਗ ਲੱਗੀ। ਮੈਂ ਕਿਹਾ ਬਾਬਾ ਜੀ ਸਾਈਡ ਤੇ ਆ, ਤੁਸੀਂ ਪਿਆਰ ਨਾਲ ਕਹੋ, ਆਪਾਂ ਕਰ ਲੈਨੇ ਹਨਾ ਵੀ ਗੱਲ ਕਿਹੜੀ ਹੈ। ਨਹੀਂ, ਕਹਿੰਦਾ ਤੂੰ ਜ਼ਿਆਦਾ ਵਾ, ਕਹਿੰਦਾ ਜਿੱਦਾਂ ਉਹ ਕੋਈ ਨਸ਼ਾ ਨੁਸ਼ਾ ਉਹਨੇ ਕੀਤਾ ਪਿਆ ਸੀ। ਕਹਿੰਦਾ ਜੇ ਫੇਰ ਇੰਨੀ ਜ਼ਰੂਰਤ ਆ ਨਾ ਤੇ ਚ, ਕਹਿੰਦਾ ਤੂੰ ਉਤਰ ਆ। ਮੈਂ ਕਿਹਾ ਮੈਂ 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 ਕਿਹਾ ਮੈਂ ਕਾਹਤੋਂ ਉਤਰਾਂ? ਤੇ ਫਿਰ ਕਿ ਇੰਨੇ ਨੂੰ ਮੇਰਾ ਮੋਟਰਸਾਈਕਲ ਵੀ ਡਿੱਗ ਗਿਆ, ਸਾਰੇ ਜਣੇ ਪੈ ਗਏ ਮੈਨੂੰ ਆਣ ਕੇ, ਜੱਫਾ ਮਾਰ ਲਿਆ ਇਹਨਾਂ ਨੇ, ਫਿਰ ਕਿਰਪਾਨਾਂ ਕਿਰਪੂਨਾਂ ਮੇਰੇ ਮਾਰੀਆਂ ਫਿਰ ਉੱਥੇ।
ਖੈਰ, ਨਗਰ ਕੀਰਤਨ ਦੇ ਦੌਰਾਨ ਅਜਿਹਾ ਵਰਤਾਰਾ ਕਰਨਾ ਬੇਹੱਦ ਮੰਦ।